ਮੈਂ ਤਾਂ ਅਰਦਾਸ ਕਰਤੀ ਸਾਰਿਆਂ ਲਈ ਕਿ ਮਾਲਕ ਨਾ ਤੁਹਾਡੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਲੈ ਕੇ ਆਉਣ, ਬੜੇ ਸੁੱਖ ਆਉਣ, ਜਿੰਨਾ ਤੁਹਾਨੂੰ ਸਭ ਕੁਝ ਪੁਰਾਣਾ ਭੁੱਲ ਜਾਵੇ ਆਪਣਾ। ਇੱਕ ਗੱਲ ਯਾਦ ਰੱਖਣਾ, ਜਦੋਂ ਆਪਾਂ ਸੱਚੇ ਦਿਲੋਂ ਅਰਦਾਸ ਕਰਦੇ ਹਾਂ ਨਾ, ਤਾਂ ਮਾਲਕ ਸੁਣਦਾ ਜ਼ਰੂਰ ਜੇ। ਤੇ ਜਦੋਂ ਤੁਹਾਡੇ ਦਿਲ ਨੂੰ ਇਹ ਹੋ ਜਾਏ ਨਾ ਕਿ ਜਿਹੜਾ ਵੇਖੇ ਸਾਰੇ ਖੁਸ਼ ਹੋਣ, ਤਾਂ ਫਿਰ ਮਾਲਕ ਭਾਗ ਵੀ ਬੜੇ ਲਾਉਂਦਾ ਜੇ। ਇਸੇ ਕਰਕੇ ਜਦੋਂ ਵੀ ਅਰਦਾਸ ਕਰਨੀ, ਜਦੋਂ ਵੀ ਬੇਨਤੀ ਕਰਨੀ ਆਪਣੇ ਗੁਰੂ ਮਹਾਰਾਜ ਜੀ ਦੇ ਅੱਗੇ ਜਾ ਕੇ, ਹਮੇਸ਼ਾ ਤੁਸੀਂ ਸਾਰਿਆਂ ਦਾ ਭਲਾ ਮੰਗੋ ਕਿ ਮਾਲਕਾ ਹਰੇਕ ਦੀ ਜ਼ਿੰਦਗੀ 'ਚ ਨਾ ਜਿਹੜੇ ਕੰਮ ਰੁਕੇ ਸਾਰੇ ਚੱਲ ਪਣ, ਕਿ ਮਾਲਕਾ ਸਾਰਿਆਂ ਨੂੰ ਖੁਸ਼ ਰੱਖੋ, ਤੰਦਰੁਸਤ ਰੱਖੋ, ਸਾਰੇ ਆਪਣੇ ਆਪਣੇ ਘਰਾਂ 'ਚ ਰਾਜੀ ਖੁਸ਼ੀ ਵਸਦੇ ਰਹਿਣ। ਬੜੀ ਸੋਹਣੀ ਅਰਦਾਸ ਹੈ ਜੀ। ਪਰਮਾਤਮਾ ਤਾਂ ਦੇਖਣਾ ਤੁਹਾਡੇ ਤੋਂ ਇੰਨਾ ਖੁਸ਼ ਹੋਏਗਾ ਨਾ, ਜਦੋਂ ਤੁਸੀਂ ਕਿਸੇ ਦਾ ਚੰਗਾ ਮੰਗੋਗੇ, ਮਾਲਕ ਨੇ ਫਿਰ ਤੁਹਾਡੀ ਜ਼ਿੰਦਗੀ 'ਚ ਸਾਰੀਆਂ ਰੁਕੀਆਂ ਚੀਜ਼ਾਂ ਚਲਾ ਦੇਣੀਆਂ ਜੇ। ਤੁਹਾਨੂੰ ਖੁਦ ਨਹੀਂ ਪਤਾ ਲੱਗਣਾ। ਆਪਾਂ ਹੁਣ ਕਹਿੰਦੇ ਨਾ ਕਿ ਸਾਡੀ ਕੋਈ ਮਦਦ ਨਹੀਂ ਕਰਦਾ, ਸਾਡੀ ਕੋਈ ਬਾਂਹ ਨਹੀਂ ਫੜਦਾ।